ਲਓ ਜੀ, ਫਾਈਨਲੀ ਜਸਮਨ ਭਰਾ ਜੀ ਆਪਣੇ ਦੋ ਦੋ ਹਫ਼ਤੇ ਹੋ ਗਏ ਹੋਣਗੇ, ਹਫਤਾ ਹੋ ਗਿਆ ਜੀ, ਹਫ਼ਤੇ ਬਾਅਦ ਮਿਲੇ ਨੇ।
ਤੈਨੂੰ ਪਤਾ
ਤੇ ਇਹ ਆਪਾਂ ਬਲੌਗ ਪਾਵਾਂ ਕੱਲ ਨੂੰ, ਤੇ ਅੱਜ ਵਾਲਾ ਤਾਂ ਆਪਣਾ ਬਣਿਆ ਪਿਆ। ਤੇ ਹਾਂਜੀ
ਜੀ, ਇਹਦੇ ਬਲੌਗ ਬਲਾਗ ਮਾੜੇ ਮੋਟੇ ਨੂੰ ਸਮਝਾਓ, ਪੜ੍ਹ ਲਵੇ, ਇਹਨਾਂ ਨੇ ਕੌਣ ਨਹੀਂ ਦੇਣਾਗਾ।
ਭਾਈ, ਹੁਣ ਤਾਂ ਹੁਣ ਤਾਂ ਆਪਣਾ ਸਾਰਾ ਕੁਝ ਹੀ ਜੀ ਬਲੌਗ ਹੀ ਆਪਣਾ ਸਾਰਾ ਕੁਝ। ਇਹ ਸਾਈਡਾਂ ਤੇ ਲਾਈਟਾਂ ਚੱਲਦੀ ਦੇਖ।
ਓਏ ਆਓ ਤੂੰ ਬਹਿ ਜਾ, ਤੈਨੂੰ ਨਹੀਂ ਪਤਾ ਫਿਜ਼ਿਕਸ।
ਤੇ ਕੀ ਆ?
ਕੁਛ ਨਹੀਂ, ਬਹਿ ਜਾਓ।
ਕੀ ਆ ਦੱਸੀ ਪਹਿਲਾਂ, ਦੱਸ ਕੀ ਆ?
ਫਿਜ਼ਿਕਸ ਆ, ਫਿਜ਼ਿਕਸ।
ਫਿਜ਼ਿਕਸ ਆ ਮਤਲਬ
ਫਿਜ਼ਿਕਸ, ਹਾਂ ਫਿਜ਼ਿਕਸ, ਸਾਲਾ ਕਹਿਣਾ ਤਾਂ ਸਿੱਖ ਲਾ ਫਿਜ਼ਿਕਸ।
ਫਿਜ਼ਿਕਸ ਆ। ਲਓ ਜੀ, ਇੱਧਰ ਜੱਸੀ ਜੀ ਆ ਰਹੇ ਨੇ। ਹੋਰ ਜੀ ਜੱਸੀ ਜੀ, ਕੀ ਤੇਲ ਪਵਾ ਲਿਆ ਆਪਾਂ, ਹੁਣ ਅਸੀਂ ਚੱਲੇ ਆਂਗੇ ਕਿੱਥੇ?
ਹੋਇਆ ਕਿ ਨਹੀਂ ਆ?
ਮਲੌਦ। ਪੰਜਾਹ ਦਾ ਮੈਂ ਪਵਾਇਆ ਪਿਆ, ਕੰਮ ਕੰਮ ਮੇਰਾ।
ਕੰਮ ਕਿਹਦੇ ਚ ਇਹ ਪਰ ਬੇਈਮਾਨ ਆ ਜੀ।
ਇਹ ਇਹ ਹੁੰਦੀ ਹੈ ਯਾਰੀ, ਯਾਰੀ ਕੋ ਮਾਂ ਪਿਓ ਨਾਲ।
ਇਹ ਇਹ ਇੰਨਾ ਬੇਈਮਾਨ ਬੰਦਾ ਜੀ, ਪਰਸੋਂ ਮੇਰਾ ਮੋਟਰਸਾਈਕਲ ਖਰਾਬ ਹੋ ਗਿਆ, ਹਾਦਸਾ ਆ ਗਿਆ, ਟਾਈਮ ਸੀ ਮੈਂ ਕਾਲਜ ਤੋਂ ਆਉਂਦਾ ਜੀ।
ਹਾਂਜੀ, ਫਿਰ ਮੈਂ ਤੈਨੂੰ ਕਹੀ ਮੈਂ ਕਿੱਥੇ ਆ
ਇਹ ਕਹਿੰਦਾ ਜੀ ਮੈਂ ਮਲੌਦ ਆ, ਸਿੱਧਾ ਹੀ ਬੰਦੇ ਨੇ ਨਾ ਹੀ ਮਾਰੀ, ਕਹਿੰਦਾ ਮੈਂ ਤਾਂ ਘੰਟੇ ਦੋ ਘੰਟੇ ਤੱਕ ਆਊਂ। ਮਲੌਦ ਤੋਂ ਕਿਹੜਾ ਘੰਟਾ ਦੋ ਘੰਟਾ ਲੱਗਦਾ ਜੀ।
ਯਾਰ। ਫੇਰ ਉਹੀ ਗੱਲ, ਮੈਂ ਹਰੇਕ ਬਲੌਗ 'ਚ ਕਹਿਣਾ ਵੀ ਯਾਰੀ ਯੂਰੀ ਨਹੀਂ ਹੁੰਦੀ, ਯਾਰੀ ਰੱਖੋ ਮਾਂ ਪਿਓ ਨਾਲ।
ਓ ਉਤਰੋ ਉਤਰੋ।
ਲੋ ਜੀ, ਜਸਮਨ ਦਾ ਦੁੱਧ ਲੈਣ ਆ ਗਏ ਸੀਗੇ ਤੇ ਦੁੱਧ ਲੈ ਕੇ ਫਿਰ ਤੁਰਦੇ ਹਾਂ, ਰਵਾਨਾ ਹੁੰਦੇ ਆ ਫਿਰ ਮਲੌਦ ਨੂੰ। ਤੇ ਪਹਿਲਾਂ ਦੁੱਧ ਲੈ ਲਈਏ, ਫਿਰ ਕੰਮ ਕੁੰਮ ਜੇ ਕਰਨ ਵਾਲੀ ਸੀ ਉਹ ਕਰ ਲਏ। ਇੱਕ ਜੈਕਟ ਜੀ ਲੈਣੀ ਸੀਗੀ ਤੇ ਇੱਥੇ ਬਾਈ ਕੋਲ ਆਏ ਸੀਗੇ ਜੈਕਟ ਲੈਣ। ਤੇ ਬਾਈ ਦਾ ਜਾਣੀ ਕੰਮ ਸਮਝ ਲਓ ਵੀ ਐਂਡ ਹੀ ਆ ਨਾ। ਅਸੀਂ ਕਿਵੇਂ ਲੱਗੀ ਇਸ ਤੈਨੂੰ ਬਾਈ ਦੀ ਡੀਲਿੰਗ?
ਵਧੀਆ ਲੱਗੀ।
ਤੇ ਬਾਈ ਨਾਲ ਹੈ ਵੀ ਗੁਰਸਿੱਖ ਬੰਦਾ, ਤੇ ਬਾਈ ਕੋਲ ਜ਼ਰੂਰ ਆ ਕੇ ਜਾਇਓ। ਮੈਨੂੰ ਵੀ ਕਿਸੇ ਬੰਦੇ ਨੇ ਮਿਲਾਇਆ ਸੀ।
ਲਓ ਜੀ, ਆ ਕੋਈ ਕੁੱਤਾ ਪੈਰਾਲਾਈਜ਼ਡ ਸੀਗਾ, ਇੱਥੇ ਛੱਡ ਗਿਆ। ਲੋਕ ਜੀ ਬਹੁਤ ਉਹ ਨੇ ਵੀ ਦੱਸੋ ਉਹਨੇ ਨੇ ਕੋ ਦੇਣਾ ਨਹੀਂ ਤਾਂ ਇੱਥੇ ਛੱਡ ਗਏ।
ਆਪੀ
ਆਪਾਂ ਇਹਨੂੰ ਘਰੇ ਲੈ ਕੇ ਚੱਲੇ ਆ ਜੀ, ਸੰਭਾਲਾਂਗੇ ਤੇ ਇਹਦਾ ਸਾਰਾ ਕੁਝ ਕਰਾਂਗੇ, ਆਂਡੇ ਉਂਡੇ ਖਵਾਵਾਂਗੇ, ਘਰੇ ਰੱਖਾਂਗੇ ਇਹਨੂੰ ਜਿੰਨਾ ਟਾਈਮ ਵੀ ਆ।
ਇਹਨੂੰ ਪਾਲਾਂਗੇ ਜੀ ਹੁਣ। ਜਾਨਵਰ ਨਾ ਆਪਾਂ ਬਿਠਾ ਲਿਆ ਮੋਟਰਸਾਈਕਲ ਤੇ, ਹੁਣ ਅਸੀਂ ਲੈ ਕੇ ਚੱਲੇ ਆ ਘਰੇ ਜੱਸੂਗੇ, ਤੇ ਉੱਥੇ ਫਿਰ ਇਹਨੂੰ ਰੱਖਾਂਗੇ, ਉੱਥੇ ਪਾਲਾਂਗੇ ਹਨਾ। ਇਹਨੂੰ ਹੋਇਆ ਹੈ ਪੈਰਾਲਾਈਜ਼। ਤੁਸੀਂ ਲੋਕ ਦੇਖੋ ਕਿੰਨੇ ਗੰਦੇ ਨੇ ਨਾ ਬੰਦੇ, ਜਾਣੀ ਕੁੱਤਾ ਬਿਮਾਰ ਕਰਕੇ ਛੱਡ ਗਏ ਉੱਥੇ। ਕੋਈ ਕੁੱਤਾ ਨਾ ਠੰਡ ਮੰਨਦਾ ਸੀਗਾ ਤੇ ਇਹਨੂੰ ਇੱਥੇ ਅੱਗ ਅੱਗ ਲਾਈ ਪਹਿਲਾਂ, ਫਿਰ ਅੱਗ ਕੋਲ ਬਿਠਾਤਾ। ਪਹਿਲਾਂ ਤਾਂ ਡਰਦਾ ਸੀਗਾ ਬਹੁਤ ਜ਼ਿਆਦੇ। ਤੇ
ਦੇਖੋ ਜੀ, ਲੋਕ ਕਿੰਨੇ ਬੇਈਮਾਨ ਨੇ, ਕੋਈ ਇਨਸਾਨੀਅਤ ਨਾਂ ਦੀ ਚੀਜ਼ ਹੈ ਹੀ ਨਹੀਂ ਲੋਕਾਂ 'ਚ। ਵੀ ਬਿਜ਼ਨਸ ਮਾਈਂਡਡ ਲੋਕ ਨੇ, ਵੀ ਬਸ ਹੁਣ ਇਹਨੇ ਵੀ ਨਹੀਂ ਹੈਗਾ ਕਾਸੇ ਜੋਗਾ ਤਾਂ ਲੋਕਾਂ ਨੇ ਛੱਡਤਾ। ਦੱਸੋ ਜੀ, ਇਨਸਾਨੀਅਤ ਨਾਂ ਦੀ ਕੋਈ ਚੀਜ਼ ਹੁੰਦੀ।
ਹੁਣ ਦੇਖੋ ਕਿੰਨੀ ਭੁੱਖ ਲੱਗੀ, ਉਹ ਆਰਾਮ ਨਾਲ ਬੈਠਾ ਰੋਟੀ ਖਾ ਰਿਹਾ ਹੁਣ। ਇਹ ਆਂਡਾ ਹੋਰ ਲਿਆ ਸੂ, ਇੱਕੋ ਹੀ ਆਂਡੇ ਨਾਲ ਖਾ ਲੈਣੀ ਹੈ।
ਦੋ ਆਂਡੇ ਪਵਾ ਲੈਣੇ ਹੋਰ।
ਹਾਂ, ਤੇ ਸੇਕ ਕੋਲ ਬਿਠਾਇਆ ਹੋਇਆ ਜੀ ਹੁਣ। ਹੁਣ ਇਹਦੀ ਸੇਵਾ ਪਾਣੀ ਕਰਾਂਗੇ, ਕੱਲ੍ਹ ਨੂੰ ਇਹਦੀ ਕਟਿੰਗ ਕੁਟਿੰਗ ਕਰਾ ਕੇ ਲਿਆਵਾਂਗੇ। ਬਾਹਲਾ ਗੰਦਾ ਹੋਇਆ ਪਿਆ ਵਾ।
ਰੋਟੀ ਪਾਣੀ ਨਾ ਉਹਨੂੰ ਖਵਾਤਾ ਤੇ ਹੁਣ ਅਸੀਂ ਲੱਗੇ ਆਂਗੇ ਉਹਦਾ ਮਤਲਬ ਬਿਸਤਰਾ ਬੁਸਤਰਾ ਜਿਹਾ ਬਣਾਉਣ। ਇੱਧਰਲੀ ਸਾਈਡ ਕਿੱਥੇ ਕੁ ਬਣਾਈ ਇਸ?
ਤਾਂ ਕੰਧ ਨਾਲ ਲਾ ਦਿਆ, ਮੇਰਾ ਕਮਰਾ ਵੀ ਹੈ, ਜੇ ਚੁੱਕੂਗਾ ਪਾ ਜਾਂਗੇ ਰਾਤ ਨੂੰ।
ਹਾਂ, ਚਲ ਐਂ ਕਰ ਲਾ।
ਇੱਥੇ ਪਰਾਲੀ ਸੱਟ ਦਿੰਦੇ ਆ।
ਇੱਥੇ ਸਿੱਟਦੇ ਆ, ਗੱਦੇ ਗੁੱਦੇ ਲਾਵਾਂਗੇ ਸਾਈਡ ਤੇ, ਜਾਣੀ ਬਣਾਵਾਂਗੇ ਕਮਰੇ ਟਾਈਪ ਵੀ ਉਹਨੂੰ ਹਵਾ ਹੁਵਾ ਨਾ ਲੱਗੇ ਹਨਾ ਇਸ। ਤੇ ਬਾਕੀ ਤੁਹਾਨੂੰ ਸਾਰਾ ਫਿਰ ਦਿਖਾਉਂਦੇ ਆ।
ਹੂੰ, ਮੈਂ ਕੰਬਲ ਲੈ ਕੇ ਆਉਣਾ।
ਤੂੰ ਲਾਈਟ ਮਾਰੇ, ਤੇਰੇ ਮੂੰਹ ਨਹੀਂ ਦੀਦਾ।
ਲਓ ਜੀ।
ਤੇ ਹੁਣ ਫਿਰ ਦਿਖਾਵਾਂਗੇ ਤੁਹਾਨੂੰ ਕਿ ਠੰਡ ਸਾਨੂੰ ਵੀ ਬਹੁਤ ਲੱਗ ਰਹੀ ਆ। ਤੇ ਇੱਧਰ ਹਾਂ
ਹਾਂਜੀ, ਠੰਡ ਦਾ ਮੌਸਮ ਆ ਜੀ, ਲੋਕਾਂ ਨੂੰ ਮਾੜਾ ਮੋਟਾ ਸੋਚਿਆ ਕਰੋ ਜੀ ਇਹ ਚੀਜ਼ਾਂ ਕਰਨ ਤੋਂ ਪਹਿਲਾਂ।
ਹੂੰ ਤੇ ਚਲੋ ਜੀ, ਕਰਿਓ ਕਮੈਂਟ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਸਾਡੇ ਨਵੇਂ ਬਲੌਗ 'ਚ। ਤੇ ਅੱਜ ਮੈਂ ਆ ਰਿਹਾ ਸੀਗਾ ਜੀ, ਹਲੇ ਤਾਂ ਮੈਂ ਮੂੰਹ ਆ ਵੀ ਨਹੀਂ ਧੋਤਾ, ਤੇ ਮੈਂ <laughs> ਛੱਡ ਕੇ ਆ ਰਿਹਾ, ਡੈਡੀ ਨੂੰ ਛੱਡ ਕੇ ਆ ਰਿਹਾ ਸੀਗਾ। ਤੇ ਹੁਣ ਰਾਤ ਵਾਲਾ ਜਿਹੜਾ ਬਲੌਗ ਸੀਗਾ ਥੋੜਾ ਜਿਹਾ ਨਾ ਵਿੱਚ, ਉਹ ਵੀ ਇਹਦੇ ਵਿੱਚ ਹੀ ਪਾ ਦੇਣਾ, ਮੈਂ ਐਡ ਕਰ ਦਾਂਗੇ। ਤੇ ਹੁਣ ਮੈਂ ਚੱਲਿਆ ਵਾਂਗਾ ਜੀ ਜੱਸੂ ਕੋਲ, ਤੇ ਜੱਸੂ ਨਾਲ ਮਿਲਾਉਂਦੇ ਆ ਨਾ। ਇੱਕ ਕਤੂਰਾ ਜਿਹਾ ਸੀਗਾ ਜਿਹੜਾ ਕੱਲ ਰਾਤ ਚੱਕ ਕੇ ਲਿਆਂਦਾ ਵਾਗਾ, ਬਿਮਾਰ ਹੈਗਾ, ਉਹਨੂੰ ਪੈਰਾਲਾਈਜ਼ ਆ, ਉਹਨੂੰ ਦਵਾਈ ਦਵਾਈ ਦਵਾ ਕੇ ਲਿਆਉਣੀ ਹੈਗੀ। ਤੇ ਹੁਣ ਚੱਲਦੇ ਆ ਫਿਰ ਜੱਸੂ ਕੋਲ, ਦੇਖਦੇ ਆ ਕੀ ਕਹਿੰਦਾ। ਧੁੰਦ ਹੋਈ ਹੈਗੀ। ਲੋ ਜੀ, ਜਸਮਨ ਕੇ ਘਰੇ ਪਹੁੰਚ ਗਏ ਸੀਗੇ। ਇੱਧਰ ਆਹ ਦੇ ਲੋ ਜੂੜੀ ਵਾਲਾ ਬਚਪਨ ਤੇ ਉਹ ਕੇਸਰੀ ਪਟਕਾ,
ਚਲੋ।
ਤੇ ਆਹ ਪਿਆ ਆਪਣਾ ਸ਼ਿਕਾਰੀ। ਓਏ, ਆਹ ਲਿਆਂਦਾ ਹੀ ਰਾਤ ਫਿਰ ਅਸੀਂ ਚੱਕ ਕੇ ਉੱਥੋਂ। ਨਵਾਉਣ ਨਮੂਣ ਵਾਲਾ ਵਾ ਕੁੱਤਾ, ਬਹੁਤ ਸੋਹਣਾ ਪਰ ਹਨਾ ਇਸੂ।
ਹੂੰ, ਕੁੱਤਾ ਵਧੀਆ।
ਇਹਨੂੰ ਅੱਜ ਕਰਦੇ ਆ ਨਾ ਟਰੀਟਮੈਂਟ ਹਨਾ ਇਸੂ। ਅੱਜ ਵਿਹਲੇ ਆ, ਅਸੀਂ ਕੁਝ ਕਰਨਾ ਵਾ ਤੇ ਦੇਖਦੇ ਆ ਅੱਜ ਇਹਦਾ ਕੀ ਬਣਦਾ ਫਿਰ।
ਇਹਨੂੰ ਨਾਲ ਇਹਨੂੰ।
ਲੋ ਜੀ, ਅਸੀਂ ਡਾਕਟਰ ਕੋਲ ਜਾਏ ਤੇ ਹੁਣ ਡਾਕਟਰ ਕਹਿੰਦਾ ਨਾ ਦਸ ਸਾਢੇ ਕੁ ਨੌ ਦਸ ਵਜੇ ਆ ਜਿਓ ਮੇਰੇ ਕੋਲ। ਤੇ ਫਿਰ ਅਸੀਂ ਜਾਣਾ ਵਾਗਾ ਕੁੱਪ ਨੂੰ ਕੁੱਤੇ ਨੂੰ ਲੈ ਕੇ, ਤੇ ਫਿਰ ਤੁਹਾਨੂੰ ਦੱਸਦੇ ਆ ਡਾਕਟਰ ਕੀ ਕਹਿੰਦਾ। ਕਿਉਂ ਜੱਸੂ?
ਹਾਂਜੀ ਹਾਂਜੀ, ਬਿਲਕੁਲ।
ਉਹਦੇ ਵਿੱਚ ਨਾ ਉਹਨੂੰ ਨਵਾ ਕੇ ਲਿਆਉਣਾ ਵਾ, ਉਹਨੂੰ ਗੱ- ਗੱਡੀ 'ਚ ਵੀ ਨਹੀਂ ਬਿਠਾ ਸਕਦੇ ਹੈਗੇ, ਨਹੀਂ ਤਾਂ ਗੱਡੀ 'ਚ ਰਹਿਣਾ ਗੰਦੀ ਸਮੈਲ ਬਹੁਤ ਆਉਂਦੀ ਹੈਗੀ, ਸਾਰੀ ਗੱਡੀ ਖਰਾਬ ਹੋ ਜਾਣੀ ਆ।
ਗੰਦਾ ਹੋਇਆ ਹੋਇਆ ਜੀ, ਖਾਏ ਪੀਣਾ ਬਾਹਰ ਰੇਤ ਰੂਲ ਚ ਬੈਠਾ ਜੀ ਨਾ।
ਗੰਦਾ ਬਹੁਤ ਜ਼ਿਆਦਾ ਹੋਇਆ। ਹਾਂ, ਤਾਂ ਕਰਕੇ ਹੁਣ ਅਸੀਂ ਮੋਟਰਸਾਈਕਲ ਤੇ ਲੈ ਕੇ ਜਾਵਾਂਗੇ ਉਹਨੂੰ, ਤੇ ਜਦੋਂ ਸਾਫ਼ ਹੋ ਗਿਆ ਫਿਰ ਦਵਾਈ ਦਵਾਉਣ ਜਾਵਾਂਗੇ ਕੱਲ੍ਹ ਨੂੰ ਜਾਂ ਪਰਸੋਂ ਨੂੰ, ਉਦੋਂ ਫਿਰ ਗੱਡੀ 'ਚ ਲੈ ਜਾਵਾਂਗੇ ਨਾ ਇਸ।
ਹਾਂ,
ਚਲੋ ਠੀਕ ਹੈ ਜੀ, ਫਿਰ ਦਿਖਾਉਂਦੇ ਆ ਤੁਹਾਨੂੰ ਜਾ ਕੇ। ਲੋ ਜੀ, ਕੱਪੜੇ ਪਾ ਲਏ ਆਪਾਂ ਪੂਰੇ ਮੋਟੇ, ਜਾਣੀ ਦੋ ਤਿੰਨ ਕੋਟ ਚਾੜੇ ਹੋਣਗੇ ਮੇਰੇ। ਤੇ ਹੁਣ ਅਸੀਂ ਚੱਲੇ ਆਂਗੇ ਉੱਥੇ ਤੇ ਲੈ ਕੇ ਮੋਟਰਸਾਈਕਲ ਤੇ ਚੱਲੇ ਆਂਗੇ। ਗੰਦੀ ਸਮੈਲ ਹੀ ਆਉਣ ਲੱਗ ਜਾਣੀ ਸੀਗੀ ਜੇ ਉਹਨੂੰ ਬਿਠਾ ਦਿੰਦੇ, ਤੇ ਉਹ ਨਵਾ ਨਵੂ ਕੇ ਲਿਆ ਤਾਂ ਇਹ ਪੂਰਾ ਬਣ ਗਿਆ, ਫਿਰ ਉਹਨੂੰ ਬਿਠਾ ਕੇ ਦਵਾਈ ਦਵਾਈ ਦਵਾ ਲਿਆਵਾਂਗੇ ਗੱਡੀ 'ਚ। ਤੇ ਹੁਣ ਚੱਲੇ ਆਂਗੇ ਉਹਨੂੰ ਲੈ ਕੇ ਜੀ ਉੱਪਰ ਨੂੰ ਅਸੀਂ।
ਬਿਲਕੁਲ ਜੀ, ਕੰਮ ਪੂਰਾ ਜਿੰਗ ਹੋਇਆ ਪਿਆ ਜੀ।
ਹਾਂਜੀ। ਲੋ ਜੀ, ਆਪਾਂ ਇਹਨੂੰ ਲੈ ਆਏ ਸੀ ਉਰੇ, ਤੇ ਡਾਕਟਰ ਕਹਿੰਦਾ ਨਾ ਇਹਦੇ ਬੋਤਲ ਲੱਗੂਗੀ, ਯਾਨੀ ਡਰਿਪ ਲੱਗੂਗੀ, ਤੇ ਵੀ ਇਹ ਥੋੜ੍ਹਾ ਜਿਹਾ ਬਿਮਾਰ ਆ, ਬੁਖਾਰ ਬੁਖੂਰ ਚੜਿਆ ਹੋਇਆ ਇਹਨੂੰ, ਤੇ ਹੋਰ ਇੱਕ ਦੋ ਇਨਫੈਕਸ਼ਨਾਂ ਖਾਸੀਆਂ ਹੋਈਆਂ, ਤੇ ਇਹਦਾ ਟਰੀਟਮੈਂਟ ਹੁਣ ਚੱਲੂਗਾ ਜੀ। ਤੇ ਲੋ ਜੀ, ਇਹਦੇ ਟੈਸਟ ਟੁਸਟ ਕਰਾਏ ਨੇਗੇ ਸਾਰੇ ਤੇ ਇਹਦੇ ਲੱਗੀ ਹੈਗੀ ਬੋਤਲ, ਤੇ ਉਸ ਤੋਂ ਬਾਅਦ ਦੇਖਦੇ ਅੱਗੇ ਕੀ ਹੁੰਦਾ, ਟੈਸਟ ਦੇ ਵਿੱਚ ਕੀ ਆਉਂਦਾ ਵਾ। ਬਾਕੀ ਹੈ ਤਾਂ ਸਾਊ ਆ ਕੁੱਤਾ, ਕਹਿੰਦਾ ਨਹੀਂ ਹੈ ਕੁਛ। ਦੇਖਦੇ ਹਾਂ ਕੀ ਬਣਦਾ ਇਹਦਾ ਹੁਣ, ਹਨਾ?
ਹੂੰ।
ਤੇ ਦਿਖਾਉਂਦੇ ਤੁਹਾਨੂੰ ਅੱਗੇ ਹੀ।
ਲਓ ਜੀ, ਆਰਾਮ ਨਾਲ ਪੈ ਗਿਆ ਵਿਚਾਰਾ। ਕੱਲ੍ਹ ਦਾ ਬਹੁਤ ਔਖੀ ਸੀਗੀ, ਦਰਦ ਹੁੰਦਾ ਸੀ, ਹੁਣ ਟੀਕਾ ਲਾਤਾ, ਇੰਜੈਕਸ਼ਨ, ਸੌਂ ਗਿਆ ਤੇ ਬਹੁਤ ਡਿਪਰੈਸ਼ਨ 'ਚ ਸੀ।
ਲਓ ਜੀ, ਟ੍ਰੀਟਮੈਂਟ ਇਹਦਾ ਹੋ ਗਿਆ ਤੇ ਇੱਕ ਦੋ ਦਿਨ ਹੋਰ ਲੱਗਣਗੇ, ਫਿਰ ਜਾਣੀ ਪੂਰਾ ਸਹੀ ਹੋ ਜਾਊਗਾ ਇਹ। ਤੇ ਹੁਣ ਘਰੇ ਲੈ ਕੇ ਚੱਲੇ ਇਹਨੂੰ, ਪਿੰਜਰੇ ਪਾਂਜਰਾ ਲਿਆਉਂਦੇ ਆਂਗੇ।
ਇਹ ਫੀਮੇਲ ਆ ਜੀ, ਸਾਨੂੰ ਨਹੀਂ ਪਤਾ ਜੀ ਵੀ ਮੇਲ ਫੀਮੇਲ ਆ ਨਾ। ਅਸੀਂ ਤਾਂ ਬਸ ਆਪਾਂ ਹਾਂ ਨਾ ਆਪਾਂ ਕੋਈ ਬਿਜ਼ਨਸ ਕਰਨਾ ਇਹਦਾ, ਆਪਾਂ ਵਧੀਆ ਰੱਖਣੀ ਆ ਬਸ ਸੰਭਾਲ ਕੇ, ਆਪਾਂ ਇਦਾਂ ਨਹੀਂ ਵੀ ਸੂਏ ਲੈਣੇ ਆ।
ਡ੍ਰੌਪ ਲੱਗ ਗਈਆਂ ਤੇ ਦੋ ਕੱਲ੍ਹ ਨੂੰ ਲੱਗ ਜਾਣੀਆਂ। ਹੁਣ ਚੱਲਿਆਂਗੇ ਪਿੰਡ ਨੂੰ।
ਹਾਂਜੀ,
ਹਾਲਤ ਬਹੁਤ ਬੁਰੀ ਹੈ ਇਹਦੀ।
ਹਜੇ
ਡਾਕਟਰ ਹੀ ਘੁਮਾਉਣ ਲੈ ਕੇ ਆਏ ਸੀ ਤੇ ਉਹ ਕਹਿੰਦਾ ਵੀ ਹਲੇ ਬੁਖਾਰ ਬਖੂਰ ਚੜਿਆ ਹੋਇਆ ਇਨਫੈਕਸ਼ਨ ਵੀ ਆ।
ਬੁਖਾਰ ਵੀ ਸੀ ਇਹਨੂੰ ਥੋੜਾ ਜਿਹਾ ਤੇ ਬਲੱਡ ਘੱਟ ਆ ਮੇਨ ਇਹਦੇ 'ਚ ਜੀ ਅੱਠ ਗ੍ਰਾਮ ਆ।
ਤੇ ਹੁਣ ਲੈ ਕੇ ਚੱਲੇ ਇਹਨੂੰ ਦੁਬਾਰਾ ਫੇਰ ਘਰੇ, ਉੱਥੇ ਰੋਟੀ ਪਾਣੀ ਪਾਵਾਂਗੇ ਹੁਣ ਇਹਨੂੰ।
ਹਾਂਜੀ।
ਤੇ ਚਲੋ ਠੀਕ ਹੈ ਜੀ। ਡਾਕਟਰ ਨੇ ਦੱਸੀ, ਕਹਿੰਦਾ ਨਾ ਉਹਨੂੰ ਹੱਡੀ ਹੁੱਡੀ ਦੇ ਦਿਓ, ਤੇ ਆ ਹੁਣ ਹੱਡੀ ਲੈ ਕੇ ਚੱਲੇ।
ਜਵਾਕ ਜਿਹਾ ਇਹ।
ਤੇ ਹੁਣ ਚੱਲੇ ਆਂਗੇ, ਹੁਣ ਪਿੰਜਰਾ ਪਤਾ ਕਰਨ ਚੱਲੇ ਆ, ਇੱਕ ਆੜੀ ਕੋਲ ਹੈਗਾ ਵਾ ਪਿਆ ਵਾ ਪਿੰਜਰਾ, ਤੇ ਉਸ ਤੋਂ ਬਾਅਦ ਦੇਖਦੇ ਆ ਕੀ ਬਣਦਾ ਵਾਗਾ। ਹੁਣ ਪਿੰਜਰਾ ਲੈ ਲਿਆ ਤੇ ਹੁਣ ਡਾਕਟਰ ਕਹਿੰਦਾ ਕੱਲ ਨੂੰ ਉਹਨੂੰ ਫੇਰ ਉਹੀ ਟਾਈਮ ਲੈ ਕੇ ਜਾਣਾ ਬਾਈ, ਉਹਦੀ ਡ੍ਰਿਪ ਲੱਗਣੀ ਹੈਗੀ। ਬਾਕੀ ਤੁਹਾਨੂੰ ਦੱਸਦੇ ਆ ਫਿਰ ਜਾ ਕੇ ਕੀ ਬਣਦਾ ਵਾਗਾ। ਲੋ ਜੀ, ਤੀਰਥ ਕੋਲ ਪਹੁੰਚੇ ਆ। ਉਹ ਇਹਦੀ ਵੈਰਾਈਟੀ ਚੈੱਕ ਕੁੱਤਿਆਂ ਦੀ, ਕਾਹ ਦੇ ਇੱਕ ਆਹ ਦੇ ਚੱਕੀ ਫਿਰਦਾ। ਬਾਕੀ ਕਿੱਥੇ ਨੇ ਓਏ? ਉਧਰ ਚਲ ਦੇਖ ਤੇਰੀ ਕਿੱਥੇ ਪਿਆ ਤੁਸੀਂ ਦੇਖੀ ਕਿਹੜਾ ਰੇੜਾ ਆਪਾਂ ਚੱਕ ਲਿਆ ਤੇ ਹੁਣ ਚੱਲੇ ਆ ਆੜੀ ਦੇ ਘਰੋਂ ਪਿੰਜਰਾ ਚੱਕਣ। ਤੇ ਜਸਮਨ ਵੀ ਆਉਂਦਾ ਹੁੰਦੇ ਘਰੋਂ ਤੁਰ ਪਿਆ ਉਹ ਵੀ। ਤੇ ਫਿਰ ਦਿਖਾਉਣਾ ਤੁਹਾਨੂੰ ਪਿੰਜਰਾ। ਪਿੰਜਰਾ ਵਾਹਵਾ ਬੜਾ ਵਾਗਾ ਤੇ ਹੱਲ ਕੋਈ ਹੈ ਨਹੀਂ ਸੀ, ਫਿਰ ਉਹੀ ਲਿਆਉਣਾ ਪੈਣਾ ਵਾਗਾ। ਹੁਣ ਚੱਲੇ ਆਂਗੇ ਲੈਣ ਹੌਲੀ ਹੌਲੀ, ਸਾਹ ਬਹੁਤ ਚੜ੍ਹਦਾ।
ਲਓ ਜੀ, ਰੇਹੜੀ ਮੰਗ ਲਈ ਆ, ਹੁਣ ਅਸੀਂ ਪਿੰਜਰਾ ਲੈਣ ਚੱਲੇ ਆ। ਪਿੰਜਰਾ ਦਾ ਜੀ ਅਸੀਂ ਆਪਦਾ ਵੀ ਲੈ ਲੈਣਾ ਸੀਗਾ, ਪਰ ਹਜੇ ਸਾਨੂੰ ਆਏ ਵੀ ਇੱਕ ਵਾਰ ਸੈੱਟ ਹੋ ਜੇ ਕੁੱਤੇ, ਕਿਉਂਕਿ ਫਿਰ ਉਹਨੂੰ ਘਰੇ ਕੁੱਤੇ ਹੋਰ ਵੀ ਪੈਂਦੇ ਨੇ, ਆਪਣੇ ਇੱਕ ਦੋ ਰੱਖੇ ਹੋਏ ਸੀਗੇ, ਉਹ ਵੀ ਅਵਾਰਾ ਹੀ ਨੇ ਜੀ, ਆਪਾਂ ਉਹਨਾਂ ਦੀ ਕੇਅਰ ਕਰਦੇ ਸੀ। ਫਿਰ Bharat ਕਹਿੰਦਾ ਵੀ ਵੀਰਾ ਹੈਗਾ ਇੱਕ, ਉਹ ਦੇ ਦੂਗਾ, ਵੀ ਆਪਾਂ ਦੋ ਤਿੰਨ ਦਿਨ ਲਈ ਲੈ ਲੈਂਦੇ ਆਗੇ, ਤਾਂ ਕਰਕੇ ਉਹ ਵੀਰੇ ਤੋਂ ਚੱਕਣ ਆਏ ਆ। ਪਰਸੋਂ ਨੂੰ ਇਹਨੂੰ ਮੋੜ ਦਾਂਗੇ, ਫਿਰ ਆਪਾਂ ਆਪਦਾ ਹੀ ਲੈ ਆਉਣਾ ਵਾ। ਚਲੋ।
ਲੋ ਜੀ, ਕਰੋ ਚੈੱਕ, ਪਿੰਜਰਾ ਦਾ ਚੱਕ ਲਿਆ। ਉਹਨੇ ਬਾਈ ਦੇ ਕਤੂਰੇ ਦੇ ਦੇ। ਦੇਖੋ ਇੱਧਰ ਕੋਈ ਵੱਡੀ ਕਿਤੇ ਨਹੀਂ ਵੱਢਦੀ ਕੁੱਤੂ ਤੀਜ਼। ਲੋ ਜੀ, ਕਰੋ ਚੈੱਕ ਬਾਈ ਦੇ ਕੋਲ ਕਤੂਰੇ ਆ। ਦੇਖੋ ਜੀ। ਹਾਂ ਵੀ
ਮੈਂ ਤਾਂ ਡਰ ਜਿਹਾ ਹੀ ਲੱਗੀ ਜਾਂਦਾ।
ਕਿੰਨੇ ਨਾ ਉਹਦੇ ਬੈਠਾ ਜੀ ਇੱਕ, ਦੇਖੋ। ਹਾਂ ਦੇਖੋ ਕਿੰਨਾ ਹੋਣਾ ਆ ਸ਼ਹਿਰੀ ਵਾਲੇ ਨਾਲ ਦਾ। ਆਹਾ ਓਏ, ਆਹ ਦੇਖੋ ਜੀ,
ਸੰਗ ਤੋਂ ਨਹੀਂ ਚੜੇ ਬਾਹਰ।
ਹੈ ਆਉਂਦਾ ਤਾਂ ਨਹੀਂ ਚਾੜਨਾ।
ਸੰਗ ਤੋਂ ਨਹੀਂ। ਆਗ ਤੁਰੀ ਦਫਾ ਕੰਮ ਯਾਰ।
ਕੀ ਹੋ ਗਿਆ ਇਹਨੂੰ?
ਹੁਣੀ ਭਰਦਾ ਇਹਦੇ।
ਉਹ ਤਾਂ ਹੀ ਫੁੱਲੀ ਜਿਹੀ ਆ ਨਾ।
ਯਾਰ ਮਰ ਲੈ ਟੀਕਾ ਵੀ ਲਵਾ।
ਆਹ ਦੇਖੋ ਜੀ ਕਿੰਨਾ ਸੋਹਣਾ। ਇੱਕ ਉਹਦੇ ਬਾਹਰੇ ਖੜੀ ਜੀ। ਕੋਈ ਇੱਧਰ ਲੱਗ ਗਿਆ ਰੋਟੀਆਂ ਦੇ ਲਪੇਟਾ ਪਾਉਣ, ਮਸਾਂ ਹੀ ਸੁਰਤ ਜੀ ਚ ਆਇਆ ਜੀ। ਹੁਣ ਦੇਖਦੇ ਹਾਂ ਅੱਗੇ ਆ ਪਿੰਜਰਾ ਪੁੰਜਰਾ ਲਿਆਂਦਾ, ਉਹ ਚ ਸਿੱਟਦੇ ਆ ਪਰਾਲੀ ਪਰੂਲੀ, ਗੱਦਾ ਗੁੱਦਾ ਇਹਦਾ। ਸੰਗ ਗਿਆ ਜੀ, ਦੇਖ ਲਓ ਜਦੀ ਬੰਦ ਕਰਤੀ ਰੋਟੀ ਖਾਣੀ। ਹਾਂ ਯਸੂ ਲੜਾਈ ਇਹਨੂੰ ਵੀ ਹਲੇ ਪਾਉਣੀ ਆ ਚੂਰੀ ਆਹ ਕੁੱਤੇ ਨੂੰ। ਤੇ ਦੇਖੋ ਜੀ ਹੁਣ ਸੋਹਣਾ ਦੇਖੋ ਕਿੰਨਾ, ਹਲੇ ਨਹਾਤਾ ਨੂਤਾ ਜਿਹਾ ਨਹੀਂ ਹੋਇਆ ਹੈਗਾ।
ਚੱਲ
ਕਿਉਂ ਯਸੂ?
ਹੂੰ।
ਝਾਕਣੀ ਬਹੁਤ ਕੌੜੀ ਆ। ਲਓ ਜੀ ਨਹਾ ਨੂੰ ਲਏ ਸੀਗੇ ਤੇ ਹੁਣ ਜਾਣਾ ਵਾ ਸਾਗ ਜਿਹਾ ਲੈਣ ਜਾਣਾ ਸੀ, ਘਰ ਦੇ ਕਹਿੰਦੇ ਸਾਗ ਧਰਨਾ, ਹੁਣ ਆਉਂਦਾ ਜੱਸੂ ਤੇ ਫਿਰ ਜਾਂਦੇ ਆ ਸਾਗ ਲੈਣ। ਤੇ ਥੱਕ ਥੁੱਕ ਵੀ ਥੋੜਾ ਵੱਧ ਹੀ ਗਏ। ਚਲੋ ਠੀਕ ਹੈ ਜੀ। ਲਓ ਜੀ ਸਾਗ ਲੈਣ ਆਏ ਸੀਗੇ ਅਜੀਤ ਕੋਲ। ਜੀ ਸਾਗ ਬਾਈ ਹੈ ਹੈ ਨਹੀਂ, ਇਹ ਕਹਿੰਦਾ ਸਾਗ ਮੋਟਰ ਤੇ ਮਿਲੂ, ਕਹਿੰਦਾ ਮੈਨੂੰ ਮੋਟਰ ਤੇ ਲੈ ਕੇ ਚੱਲੋ ਪਹਿਲਾਂ। ਹੈ ਮੂੰਗਫਲੀ ਵੀ ਬਣਾਉਂਦਾ ਜੀ, ਇਹਦੇ ਕੋਲ ਹਰ ਚੀਜ਼ ਮਿਲ ਜਾਂਦੀ ਆ, ਫੂਡ ਹਰੇਕ ਮਿਲਦਾ ਇਹਦੇ ਤੋਂ। ਕਹਿੰਦਾ ਯਾਰ ਆਪਦਾ ਚੈਨਲ ਦੱਸ, ਤੈਨੂੰ ਸਬਸਕ੍ਰਾਈਬ ਕਰਨਾ ਵਾ। ਤੇ ਹੁਣ ਬਾਈ ਨੂੰ ਚੈਨਲ ਦੱਸਣ ਲੱਗੇ ਆ ਜੀਤ ਨੂੰ। ਕਿਉਂ ਜੀਤ?